ਕਈ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ ਤੇ ਕੇਂਦਰ ਦੀ ਸਰਕਾਰ ਤੋਂ ਕੁਝ ਮੰਗਾਂ ਰੱਖੀਆਂ ਗਈਆਂ ਸੀ, ਜਿੱਥੇ ਕੇਂਦਰ ਦੀ ਸਰਕਾਰ ਨੇ ਆਪਣੇ ਫੈਸਲਿਆਂ ਨੂੰ ਵਾਪਸ ਲੈਂਦੇ ਹੋਏ ਜਿਹੜੇ ਉੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਵੀ ਗਿਆ। ਪਰ ਮੈਨੂੰ ਇਸ ਗੱਲ ਦੇ ਉੱਪਰ ਬੇਹੱਦ ਇਤਰਾਜ਼ ਹੈ ਕਿ ਕੁਝ ਦੇਸ਼ ਵਿਰੋਧੀ ਲੋਕ, ਹੋ ਸਕਦਾ ਹੈ ਕੋਈ ਮੰਗਾਂ ਜਾਇਜ਼ ਨਜਾਇਜ਼ ਹੋਣ ਤੇ ਕੇਂਦਰ ਸਰਕਾਰ ਮੰਨ ਵੀ ਰਹੀ ਹੈ, ਕੇਂਦਰ ਸਰਕਾਰ ਦਾ ਪੜ੍ਹਾਈ ਦੇ ਨਾਲ ਜਾਂ ਯੂਨੀਵਰਸਿਟੀ ਦੇ ਨਾਲ ਕੋਈ ਰੌਲਾ ਹੋ ਸਕਦਾ ਹੈ, ਤੇ ਪੰਜਾਬ ਭਾਜਪਾ ਦਾ ਹਿੱਸਾ ਹੋਣ ਦੇ ਨਾਤੇ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪੰਜਾਬ ਯੂਨੀਵਰਸਿਟੀ ਦਾ, ਪੰਜਾਬ ਦਾ ਪੂਰਾ ਹੱਕ ਪੰਜਾਬ ਯੂਨੀਵਰਸਿਟੀ ਦੇ ਉੱਪਰ ਹੈ ਤੇ ਉਹ ਉਸੇ ਤਰੀਕੇ ਦਾ ਰਹਿਣਾ ਚਾਹੀਦਾ। ਪਰ ਕੁਝ ਦੇਸ਼ ਵਿਰੋਧੀ ਲੋਕ ਇਸ ਐਜੀਟੇਸ਼ਨ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਦੇਸ਼ ਦੇ ਵਿਰੋਧ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ। ਕੁਝ ਲੋਕ ਕਿਸੇ ਵਿਸ਼ੇਸ਼ ਧਰਮ ਦੇ ਉੱਪਰ ਅਟੈਕ ਕਰਦੇ ਦਿਖਾਈ ਦੇ ਰਹੇ ਨੇ, ਹਿੰਦੂ ਧਰਮ ਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ ਹੈ। ਤੇ ਮੈਂ ਹੈਰਾਨ ਆ ਕਿ ਉੱਥੇ ਬੈਠੇ ਬਾਕੀ ਪਾਰਟੀਆਂ ਦੇ ਲੋਕ, ਚਾਹੇ ਉਹ ਕਾਂਗਰਸ ਦੇ ਲੋਕ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਲੋਕ ਹੋਣ, ਚਾਹੇ ਅਕਾਲੀ ਦਲ ਦੇ ਲੋਕ ਹੋਣ, ਉਹ ਉੱਥੇ ਬੈਠ ਕੇ ਮੂਕ ਦਰਸ਼ਕ ਦੀ ਤਰ੍ਹਾਂ ਦੇਖ ਰਹੇ ਆ ਤੇ ਉੱਥੇ ਇਹੋ ਜਿਹਾ ਬਕਵਾਸ ਕੀਤਾ ਜਾ ਰਿਹਾ ਹੈ। ਤੁਸੀਂ ਯਾਰ ਲੜਾਈ ਲੜੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਕੇਂਦਰ ਤੋਂ ਤੁਹਾਡੇ ਕੋਈ ਰੌਲੇ ਝਗੜੇ ਹੋ ਸਕਦੇ ਆ ਪੰਜਾਬ ਯੂਨੀਵਰਸਿਟੀ ਦੇ ਨੂੰ ਲੈ ਕੇ, ਤਾਂ ਲੜੋ, ਅਸੀਂ ਵੀ ਪੰਜਾਬ ਦੇ ਨਾਲ ਖੜੇ ਆ। ਪਰ ਦੇਸ਼ ਵਿਰੋਧੀ ਤਾਕਤਾਂ ਨੂੰ ਇੱਕ ਇੱਕ ਧਰਮ ਨੂੰ ਅਟੈਕ ਕਰ ਦੇਣਾ, ਉੱਥੇ ਧਰਮ ਦੇ ਬਾਰੇ ਬਕਵਾਸ ਕੀਤੀ ਜਾਣੀ, ਤੇ ਇਹ ਜਿਹੜੇ ਬਾਕੀ ਪਾਰਟੀਆਂ ਦੇ ਲੋਕ ਨੇ, ਜਿਹੜੇ ਚਾਹੁੰਦੇ ਨਹੀਂ ਕਿ ਪੰਜਾਬ ਦੀ ਤਰੱਕੀ ਹੋਵੇ ਤੇ ਭਾਜਪਾ ਪੰਜਾਬ ਦੇ ਵਿੱਚ ਆਵੇ, ਉਹ ਲੋਕ ਉੱਥੇ ਬੈਠੇ ਧਰਮ ਦੇ ਪ੍ਰਤੀ ਜਿਹੜੀ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ, ਧਰਮ ਦੇ ਪ੍ਰਤੀ ਜਿਹੜੀਆਂ ਗਲਤ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹ ਉੱਥੇ ਬੈਠ ਕੇ ਹਿੰਦੂ ਧਰਮ ਦੇ ਪ੍ਰਤੀ ਸੁਣ ਰਹੇ ਆ। ਤੇ ਸ਼ਰਮ ਆਉਣੀ ਚਾਹੀਦੀ ਹੈ ਖਾਸ ਕਰਕੇ ਕਾਂਗਰਸੀਆਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ, ਅਕਾਲੀ ਦਲ ਵਾਲਿਆਂ ਨੂੰ, ਜਿਹੜੀਆਂ ਮੇਨ ਪਾਰਟੀਆਂ ਨੇ ਪੰਜਾਬ ਦੀਆਂ, ਵੀ ਤੁਸੀਂ ਉੱਥੇ ਜਿਹੜੀ ਬਕਵਾਸ ਦੇਸ਼ ਦੇ ਖਿਲਾਫ ਹੋ ਰਹੀ ਹੈ, ਜਿਹੜੀ ਬਕਵਾਸ ਹਿੰਦੂ ਧਰਮ ਦੇ ਖਿਲਾਫ ਹੋ ਰਹੀ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਵੀ ਕੋਈ ਦੇਸ਼ ਨੂੰ ਤੋੜਨ ਵਾਲੀਆਂ ਸ਼ਕਤੀਆਂ ਯੂਨੀਵਰਸਿਟੀ ਦੇ ਵਿੱਚ ਕਿਸੇ ਹੋਰ ਝਗੜੇ ਨੂੰ ਲੈ ਕੇ ਉੱਥੇ ਜਾ ਕੇ ਇਹੋ ਜਿਹਾ ਭਕਾਈਬਾਜੀ ਕਰਨ ਤੇ ਤੁਸੀਂ ਬੈਠ ਕੇ ਮੂਕ ਦਰਸ਼ਕ ਦੀ ਤਰ੍ਹਾਂ ਦੇਖੋ। ਭਾਰਤੀ ਜਨਤਾ ਪਾਰਟੀ ਸਾਰੇ ਧਰਮਾਂ ਦੇ ਨਾਲ ਖੜੀ ਹੈ, ਸਿੱਖਾਂ ਦੇ ਨਾਲ ਸਭ ਤੋਂ ਵੱਧ ਵੱਧ ਕੇ ਖੜੀ ਹੈ। ਸਿੱਖਾਂ ਦਾ ਹਰੇਕ ਸਟੇਟ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਹਰਿਆਣਾ, ਯੂਪੀ, ਗੁਜਰਾਤ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ, ਮਹਾਰਾਸ਼ਟਰ, ਐਮਪੀ ਦੇ ਵਿੱਚ, ਉੱਥੇ ਵੱਧ ਚੜ੍ਹ ਕੇ ਸਤਿਕਾਰ ਹੁੰਦਾ। ਕਦੇ ਵੀ ਕਿਸੇ ਹਿੰਦੂ ਨੇ ਸਿੱਖ ਨੂੰ ਧਰਮ ਪਰਿਵਰਤਨ ਕਰਨ ਲਈ ਨਹੀਂ ਕਿਹਾ, ਕਦੇ ਵੀ ਕਿਸੇ ਹਿੰਦੂ ਨੇ ਸਿੱਖ ਪ੍ਰਤੀ ਕੋਈ ਗੰਦੀ ਸ਼ਬਦਾਵਲੀ ਨਹੀਂ ਵਰਤੀ। ਪਰ ਜੇ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਉਸ ਸਟੇਜ ਦੇ ਉੱਪਰ, ਜਿੱਥੇ ਕਿ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਣੀ ਚਾਹੀਦੀ ਹੈ, ਜਿੱਥੇ ਕਿਸੇ ਧਰਮ ਨੂੰ ਵਿਸ਼ੇਸ਼ ਨੂੰ ਲੈ ਕੇ ਐਜੀਟੇਸ਼ਨ ਸ਼ੁਰੂ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਪੱਖਾਂ ਦੀ ਗੱਲ ਭਾਰਤੀ ਜਨਤਾ ਪਾਰਟੀ ਪੰਜਾਬ ਬੇਬਾਕ ਤਰੀਕੇ ਨਾਲ ਰੱਖ ਰਹੀ ਹੈ ਤੇ ਉਹ ਫੈਸਲੇ ਵੀ ਵਾਪਸ ਹੋ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸੈਨੇਟ ਦੀ ਇਲੈਕਸ਼ਨ ਵੀ ਹੋ ਜਾਣੀ ਹੈ, ਪਰ ਜਿਹੜਾ ਤੁਸੀਂ ਜ਼ਹਿਰ ਘੋਲਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਇਹ ਹਮੇਸ਼ਾ ਤੋਂ ਹੀ ਦੁਸ਼ਮਣ ਦੇਸ਼ਾਂ ਦੀ ਸਾਜ਼ਿਸ਼ ਰਹੀ ਹੈ ਕਿ ਹਿੰਦੂਆਂ ਤੇ ਸਿੱਖਾਂ ਨੂੰ ਲੜਾਇਆ ਜਾਵੇ, ਹਿੰਦੂਆਂ ਤੇ ਸਿੱਖਾਂ ਦਾ ਪ੍ਰੇਮ ਆ ਜਿਹੜਾ ਉਹ ਖਤਮ ਕੀਤਾ ਜਾਵੇ। ਸੰਨ ਚੁਰਾਸੀ ਦੇ ਵਿੱਚ ਕਾਂਗਰਸ ਨੇ ਜਿਹੜੀ ਗੰਦੀ ਖੇਡ ਖੇਡੀ ਹੈ ਹਿੰਦੂਆਂ ਤੇ ਸਿੱਖਾਂ ਨੂੰ ਲੜਾਉਣ ਵਾਲੀ, ਕਿਉਂਕਿ ਉਸ ਸਮੇਂ ਦੇ ਵਿੱਚ ਹਿੰਦੂਆਂ ਨੇ ਨਹੀਂ ਅਟੈਕ ਕੀਤਾ ਸਿੱਖਾਂ ਦੇ ਉੱਪਰ, ਬਲਕਿ ਕਾਂਗਰਸੀ ਲੋਕਾਂ ਜਿਹੜੇ ਜਿਹਦੇ ਵਿੱਚ ਹੋਰ ਧਰਮਾਂ ਦੇ ਵੀ ਲੋਕ ਵੀ ਸੀ, ਇਹ ਸਪਸ਼ਟ ਹੋ ਰਿਹਾ। ਤੇ ਅੱਜ ਜਿਹੜੇ ਡਰਾਮੇਬਾਜ਼ੀ ਬਾਰਡਰੋਂ ਪਾਰ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਵਿੱਚ ਦਿਖਾਈ ਦੇ ਰਹੀ ਹੈ। ਕਿਸੇ ਹੋਰ ਧਰਮ ਪ੍ਰਤੀ ਬੋਲਣਾ, ਬਕਵਾਸ ਕਰਨਾ ਬੰਦ ਕੀਤਾ ਜਾਵੇ। ਹਾਂ, ਲੜਾਈ ਲੜੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਿਹੜੀ ਪੰਜਾਬ ਯੂਨੀਵਰਸਿਟੀ ਦੀ ਲੜਾਈ ਹੈ ਉਹ ਲੜਨੀ ਹੈ, ਪਰ ਕਿਸੇ ਧਰਮ ਪ੍ਰਤੀ, ਧਰਮ ਵਿਸ਼ੇਸ਼ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਨਾ ਤਾਂ ਸਿੱਖਾਂ ਨੂੰ ਮਾੜਾ ਕਹਿੰਦੀ ਹੈ, ਨਾ ਹਿੰਦੂਆਂ ਨੂੰ ਮਾੜਾ ਕਹਿਣ ਦਿੰਦੀ ਹੈ, ਨਾ ਕਿਸੇ ਸਾਡੀ ਸਟੇਟ ਦੇ ਵਿੱਚ ਕਦੇ ਸਿੱਖਾਂ ਦੇ ਨਾਲ ਵਧੀਕੀ ਹੋਈ ਹੈ।